ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਚੋਣ ਨੀਤੀ ਬਣਾਈ ਜਾ ਰਹੀ ਹੈ, ਉੱਥੇ ਹੀ Shiromani Akali Dal ਵੱਲੋਂ ਪਾਰਟੀ ਨੂੰ ਬੂਥ ਪੱਧਰ ਤੱਕ ਮਜ਼ਬੂਤ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ Shiromani Akali Dal ਜ਼ਿਲ੍ਹਾ Faridkot ਦੇ 18 ਦਿਹਾਤੀ ਸਰਕਲਾਂ ਦੇ ਪ੍ਰਧਾਨਾਂ ਦੀ ਲਿਸਟ ਅੱਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਿਹਾਤੀ Sher Singh Mand ਅਤੇ ਜ਼ਿਲ੍ਹਾ Faridkot ਦੇ ਤਿੰਨਾਂ ਵਿਧਾਨ ਸਭਾ ਹਲਕਿਆਂ Faridkot, ਜੈਤੋ ਅਤੇ ਕੋਟਕਪੂਰਾ ਦੇ ਇੰਚਾਰਜਾਂ ਵੱਲੋਂ ਸਾਂਝੇ ਤੌਰ ਤੇ ਜਾਰੀ ਕਰ ਦਿੱਤੀ ਗਈ। ਇਸ ਮੌਕੇ ਗੱਲ ਕਰਦਿਆਂ ਪਰਮਬੰਸ ਸਿੰਘ Bunty Romana ਨੇ ਕਿਹਾ, Shiromani Akali Dal Punjab ਦੀ ਪਾਰਟੀ ਹੈ, ਜਿਸ ਨੂੰ Punjab ਦੇ ਹਿੱਤਾਂ ਤੋਂ ਉੱਪਰ ਕੁਝ ਵੀ ਨਹੀਂ ਹੈ।
ਦੇਖੋ, ਇੱਕ ਪਾਰਟੀ ਦਾ ਸਿਸਟਮ ਹੈ, ਜ਼ਿਲ੍ਹਾ ਪ੍ਰਧਾਨ ਨਵੇਂ ਬਣੇ ਸੀ, ਉਹਨਾਂ ਨੇ ਅੱਗੇ ਆਪਦੀ ਟੀਮ ਬਣਾਉਣੀ ਹੈ। ਸੋ ਅੱਜ Shiromani Akali Dal ਦੇ Faridkot ਜ਼ਿਲ੍ਹੇ ਦੇ ਦਿਹਾਤੀ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡ ਸਾਹਿਬ ਨੇ ਆਪਦੀ ਟੀਮ ਦਾ, ਸਾਡੇ ਜ਼ਿਲ੍ਹੇ ਦੇ ਸਰਕਲ ਪ੍ਰਧਾਨ, ਜਿੰਨੇ ਹਲਕਿਆਂ 'ਚ ਸਰਕਲ ਬਣਦੇ ਆ, ਉਹਨਾਂ ਦੇ ਪ੍ਰਧਾਨ ਸਾਹਿਬਾਨ ਦੀ ਅਨਾਉਂਸਮੈਂਟ ਕੀਤੀ ਹੈ, ਉਹਨਾਂ ਦੀ ਚੋਣ ਕੀਤੀ ਹੈ। ਜਿੱਥੇ ਮੈਂ ਜਿੰਨੇ ਨਵੇਂ ਬਣੇ ਸਰਕਲ ਪ੍ਰਧਾਨ ਆ ਉਹਨਾਂ ਨੂੰ ਵਧਾਈ ਦਿੰਦਾ, ਮੈਂ ਇਹ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਹਿੰਮਤ ਹੌਸਲਾ ਬਖਸ਼ਣ, Shiromani Akali Dal ਦੇ ਅਸੂਲਾਂ ਤੇ, ਪਾਰਟੀ ਦੇ ਜਿਹੜੇ ਸਾਡੇ ਬਜ਼ੁਰਗਾਂ ਨੇ ਜਿਸ ਲੀਹ ਤੇ ਸਾਨੂੰ ਤੋਰਿਆ ਸੀ, ਉਸ ਲੀਹ ਤੇ ਤੁਰਦੇ ਹੋਏ Punjab ਦੇ ਤੇ ਸਾਡੇ Faridkot ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕਰਨ।
ਤੁਹਾਡਾ BJP ਨਾਲ ਅਲਾਈਅੰਸ ਨਹੀਂ ਹੋਇਆ ਤੇ ਉਸ ਤੋਂ ਬਾਅਦ ਕਾਂਗਰਸ ਦਾ ਐਮਪੀ ਰਵਨੀਤ ਬਿੱਟੂ BJP 'ਚ ਚਲਾ ਗਿਆ, ਕੀ ਕਹਿਣਾ ਉਸ ਨੂੰ ਲੈ ਕੇ?
BJP ਜਦੋਂ ਸਾਡੇ ਨਾਲ ਹੀ ਅਲਾਇੰਸ ਨਹੀਂ ਹੋਇਆ, ਫਿਰ ਜਿਹਨੂੰ ਮਰਜ਼ੀ ਲੈ ਲੈਣ, ਚਾਹੇ ਬਿੱਟੂ ਨੂੰ ਲੈ ਲੈਣ ਚਾਹੇ ਬਿੰਟੂ ਨੂੰ ਲੈ ਲੈਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਟ Shiromani Akali Dal ਇੱਕ ਇਸ਼ੂ ਤੇ ਬੜਾ ਕਲੀਅਰ ਸੀ ਕਿ ਇਹ Punjab ਦੇ ਮੁੱਦਿਆਂ ਦੀ ਗੱਲ ਹੈ, ਇਹ ਪੰਥ ਦੇ ਮੁੱਦਿਆਂ ਦੀ ਗੱਲ ਹੈ। ਉਹ ਮੁੱਦੇ ਐਡਰੈਸ ਕਰੇ ਬਿਨਾਂ ਕਿਸੇ ਨਾਲ ਵੀ ਸਾਡੀ ਗੱਲ ਅੱਗੇ ਨਹੀਂ ਚੱਲ ਸਕਦੀ।
ਅੱਜ Shiromani Akali Dal ਜ਼ਿਲ੍ਹਾ Faridkot ਦੀ ਸਮੁੱਚੀ ਟੀਮ, ਜਿਨ੍ਹਾਂ ਵਿੱਚ ਜ਼ਿਲ੍ਹਾ Faridkot ਦੇ ਦਿਹਾਤੀ ਦੇ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡਵਾਲਾ, ਮੈਂਬਰ SGPC, ਹਲਕਾ Faridkot ਦੇ ਮੁੱਖ ਸੇਵਾਦਾਰ Shiromani Akali Dal ਦੇ ਔਰ ਜਨਰਲ ਸੈਕਟਰੀ Shiromani Akali Dal Parambans Singh ji Bunty Romana, ਮੁੱਖ ਸੇਵਾਦਾਰ ਹਲਕਾ ਜੈਤੋ ਸਰਦਾਰ ਸੂਬਾ ਸਿੰਘ ਜੀ ਬਾਦਲ ਔਰ ਬਾਕੀ ਸਾਰੇ ਸਾਡੇ ਸਾਥੀ ਸਾਹਿਬਾਨ। ਅੱਜ Shiromani Akali Dal ਦੀ ਜਿਹੜੀ ਨਵੀਂ ਜਥੇਬੰਦੀ ਹੈ, ਉਹਦੇ 'ਚ ਦਿਹਾਤੀ ਸਰਕਲਾਂ ਦੇ ਪ੍ਰਧਾਨਾਂ ਦੀ ਅਨਾਉਂਸਮੈਂਟ ਹੋਈ ਹੈ, ਜੋ ਕਿ ਪ੍ਰਧਾਨ ਜੀ ਜਥੇਦਾਰ ਸ਼ੇਰ ਸਿੰਘ ਮੰਡਵਾਲਾ ਨੇ ਤੁਹਾਨੂੰ ਸਾਡੇ ਬਾਕੀ ਨਾਲ ਦੱਸ ਤੇ ਲਿਖਤੀ ਵੀ ਅਸੀਂ ਤੁਹਾਨੂੰ ਦੇ ਦਿੱਤੀ। ਔਰ ਦੂਸਰੀ ਜਥੇਬੰਦੀ ਜਿਹੜੀ, ਜਿਹਦੇ 'ਚ ਸਲਾਹਕਾਰ ਬੋਰਡ, ਸੀਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਦਫ਼ਤਰ ਇੰਚਾਰਜ, ਪ੍ਰੈਸ ਸੈਕਟਰੀ, ਔਰ ਜਥੇਬੰਦਕ ਸਕੱਤਰ ਤੇ ਵਰਕਿੰਗ ਕਮੇਟੀ। ਇਹ ਅਸੀਂ ਆਉਂਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਲਿਸਟ ਹੈ ਜਿਹੜੀ ਰਿਲੀਜ਼ ਕਰ ਦਿਆਂਗੇ ਤੇ ਸਾਰੇ ਜਿਹੜੇ ਸਾਡੇ ਹਲਕਿਆਂ ਦੇ ਸੀਨੀਅਰ ਆਗੂ ਹੈ, ਉਹਨਾਂ ਨੂੰ ਇਹਦੇ ਵਿੱਚ ਐਡਜਸਟ ਕੀਤਾ ਗਿਆ। ਥੋੜ੍ਹੀ ਬਹੁਤੀ ਐਡਜਸਟਮੈਂਟ ਕੁਛ ਬੰਦਿਆਂ ਦੀ ਰਹਿੰਦੀ ਸੀ, ਉਹ ਇਸ ਕਰਕੇ ਅਸੀਂ ਡਿਲੇ ਕੀਤੀ ਹੈ ਥੋੜ੍ਹੀ ਜਿਹੀ। ਉਹ 2, 3, 4 ਦਿਨਾਂ 'ਚ ਅਸੀਂ ਕੰਪਲੀਟ ਕਰ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ Faridkot ਦੇ ਪ੍ਰਧਾਨ ਅਤੇ ਤਿੰਨੇ ਹੀ ਹਲਕਾ ਇੰਚਾਰਜ, ਇਹਨਾਂ ਨਾਲ ਰਾਏ ਮਸ਼ਵਰਾ ਕਰਕੇ ਜੋ ਸਰਕਲ ਪ੍ਰਧਾਨ ਐਲਾਨ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਢੁੱਡੀ ਸਰਕਲ ਤੋਂ ਕੁਲਦੀਪ ਸਿੰਘ ਢਿੱਲੋਂ ਸਨ of Gardaur Singh, Chahal circle ਤੇ ਅਮਨਦੀਪ ਸਿੰਘ ਸੰਧੂ ਸਨ of Baljit Singh Sandhu, Wara Daraka circle ਤੋਂ ਜਤਿੰਦਰ ਸਿੰਘ ਸਣੀ ਮੌੜ ਸਨ of Sadhu Singh Maur, Bhima ਵਾਲੀ ਸਰਕਲ ਤੋਂ ਗੁਰਪਿਆਰ ਸਿੰਘ ਦਿਓਲ ਸਨ of Baltej Singh Deol, Kotkapura ਦਿਹਾਤੀ ਸਰਕਲ ਤੋਂ ਨਾਹਰ ਸਿੰਘ ਸੇਖੋਂ ਸਨ of Balwant Singh Sekhon. ਇਸੇ ਤਰ੍ਹਾਂ ਹੀ ਅੱਗੇ ਇਹ ਹਲਕਾ ਕੋਟਕਪੂਰਾ ਦੇ ਜੋ ਸਰਕਲ ਪ੍ਰਧਾਨ ਨੇ, ਇਸ ਤੋਂ ਅੱਗੇ ਹਲਕਾ Faridkot ਦੇ ਸਰਕਲ ਪ੍ਰਧਾਨ ਗੋਲੇ ਵਾਲੇ ਤੋਂ ਚਰਨਜੀਤ ਸਿੰਘ ਸਰਪੰਚ,
ਸਾਧਾਂ ਪਿੰਡ ਸਾਧਾਂ ਪਿੰਡ ਦਾ,
ਅੱਛਾ ਸਰਕਲ ਗੋਲੇਵਾਲਾ,
ਹਾਂਜੀ, ਸਰਕਲ ਗੋਲੇਵਾਲਾ, ਚਰਨਜੀਤ ਸਿੰਘ ਸਰਪੰਚ ਸਾਧਾਂ
ਸਰਕਲ ਗੋਲੇਵਾਲਾ ਚਰਨਜੀਤ ਸਿੰਘ ਸਰਪੰਚ ਸਾਧਾਂ ਵਾਲਾ, ਸਰਕਲ ਪੱਖੀ ਕਲਾਂ ਜਸਕਰਨ ਸਿੰਘ ਸੰਧੂ ਸਰਦਿਆਲੇਆਣਾ, ਮਚਾਕੀ ਕਲਾਂ ਗੁਰਤੇਜ ਸਿੰਘ ਬਰਾੜ
ਲੁਧਿਆਣਾ।
ਘੁਗਿਆਣਾ। ਇਸੇ ਤਰ੍ਹਾਂ ਹੀ ਅੱਗੇ ਸ਼ੇਰ ਸਿੰਘ ਵਾਲਾ ਲਖਵਿੰਦਰ ਸਿੰਘ ਢਿੱਲੋਂ ਬੀਲੇ ਵਾਲਾ, ਸਾਦਕ ਸਰਕਲ ਤੋਂ ਸ਼ਿਵਰਾਜ ਸਿੰਘ ਸਾਦਕ, ਦੀਪ ਸਿੰਘ ਵਾਲਾ ਸਰਕਲ ਤੋਂ ਸ਼ਾਮ ਲਾਲ ਬਜਾਜ ਸਰਪੰਚ ਦੀਪ ਸਿੰਘ ਵਾਲਾ, Faridkot ਦਿਹਾਤੀ ਬਲਜੀਤ ਸਿੰਘ ਬਾਠ ਪਿੰਡ ਭੋਲੂਵਾਲਾ ਰੋਡ ਗੋਬਿੰਦ ਨਗਰ, ਅਰਾਈਆਂ ਵਾਲਾ ਕੁਲਵਿੰਦਰ ਕੁਮਾਰ ਕਿੰਦਾ ਅਰਾਈਆਂ ਵਾਲਾ ਪਿੰਡ ਅਰਾਈਆਂ ਵਾਲਾ ਕਲਾਂ। ਇਸੇ ਤਰ੍ਹਾਂ ਹੀ ਅੱਗੇ ਹਲਕਾ ਜੈਤੋ ਤੋਂ ਜੋ ਸਰਕਲ ਪ੍ਰਧਾਨ ਨੇ, ਪੰਜ ਗਰਾਈ ਸਰਕਲ ਤੋਂ ਸ਼ਿਵਰਾਜ ਸਿੰਘ ਗਿੱਲ ਸਨ of ਕੁੰਡਾ ਸਿੰਘ ਗਿੱਲ ਪੰਜ ਗਰਾਈ ਕਲਾਂ, ਬਰਗਾੜੀ ਤੋਂ ਅਮਰਪ੍ਰੀਤ ਸਿੰਘ ਢਿੱਲੋਂ ਪਾਲੀ ਸਨ of Ajaib Singh Dhillon, Bajakhana circle ਤੋਂ ਗੁਰਨੈਬ ਸਿੰਘ ਢਿੱਲੋਂ ਸਨ of Makand Singh Dhillon, Chandbhan circle ਤੋਂ ਬਲਵੰਤ ਸਿੰਘ ਬਰਾੜ ਸਨ of Massa Singh Brar, Rori Kapura circle ਤੋਂ ਰਾਜਪਾਲ ਸਿੰਘ ਬਰਾੜ ਸਨ of Ajmer Singh Brar ਡੇਲਿਆਂ ਵਾਲੀ। ਇਹ ਜੋ ਅੱਜ ਅਸੀਂ ਲਿਸਟ ਜਾਰੀ ਕਰ ਰਹੇ ਹਾਂ ਜ਼ਿਲ੍ਹਾ Faridkot ਵੱਲੋਂ, ਇਹ ਕੇਵਲ ਤੇ ਕੇਵਲ ਤਿੰਨਾਂ ਹੀ ਹਲਕਿਆਂ ਦੇ ਸਰਕਲ ਪ੍ਰਧਾਨਾਂ ਦੀ ਆ ਤੇ ਜੋ ਜਥੇਬੰਦੀ ਰਹਿ ਗਈ ਆ ਉਹ ਅਸੀਂ ਜਲਦੀ ਅਗਲੀ ਮੀਟਿੰਗ ਸੱਦ ਕੇ ਤੇ ਬਾਕੀ ਰਹਿੰਦੀ ਜਥੇਬੰਦੀ ਵੀ ਐਲਾਨ ਕਰ ਦਿਆਂਗੇ।